ਇਹ ਜੀ ਬੇਸਿਕਲੀ ਇਲੈਕਸ਼ਨ ਦੇ ਮੱਦੇਨਜ਼ਰ ਰੱਖਦੇ ਆਪਾਂ ਪੂਰਾ ਰੂਰਲ ਤੇ ਸਿਟੀ ਏਰੀਆ ਡੋਮੀਨੇਟ ਕਰਕੇ ਰੱਖਿਆ ਹੈ। ਇਸ ਤੋਂ ਇਲਾਵਾ ਐਸਐਸਪੀ ਸਾਹਿਬ ਹਰਮਨਦੀਪ ਹੰਸ ਸਾਹਿਬ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਹੈ ਕਿ ਮਾਰਕੀਟਸ ਦੀ ਟਾਈਮ ਟੂ ਟਾਈਮ ਜਿਹੜੀ ਸਰਪ੍ਰਾਈਜ਼ ਚੈਕਿੰਗ ਕੀਤੀ ਜਾਵੇ ਤੇ ਇਹਦੇ ਵਿੱਚ ਸੀਨੀਅਰ ਆਫੀਸ਼ੀਅਲ ਜਿਹੜੇ ਉਹ ਆਪ ਆਉਣ। ਤੇ ਇਹਦੇ ਕਰਕੇ ਆਪਾਂ ਸਾਰੇ DSP city 2, DSP city 1 Prithvi ji, SHO phase 1 Sukhbir ji, SHO Mataur Rupinder ਤੇ ਆਪਾਂ ਸਾਰਿਆਂ ਨੇ ਆ ਕੇ ਇੱਥੇ ਨਾਕਾ ਲਾਇਆ, ਸਰਪ੍ਰਾਈਜ਼ ਚੈਕਿੰਗ ਕੀਤੀ। ਇਹ 'ਚ ਦੱਸਣਯੋਗ ਹੈ ਕਿ ਆਪਾਂ ਮਲਟੀਪਲ ਜਿਹੜੇ ਵਹੀਕਲਸ ਹੈ ਉਹ ਇੰਪਾਊਂਡ ਕੀਤੇ ਹੈ, ਡਰੰਕ ਡਰਾਈਵਿੰਗ ਦੇ ਜੀ ਚਲਾਨ ਕੀਤੇ ਹੈ, ਮਲਟੀਪਲ ਜਿਹੜੇ ਸ਼ੱਕੀ ਵਿਅਕਤੀ ਹੈ ਉਹਨਾਂ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਲਿੱਤਾ ਹੈ ਤੇ ਜਿਹੜਾ ਇੱਕੋ ਹੀ ਸ਼ੱਕੀ ਵਿਅਕਤੀ ਸੀ ਜਿਹਨੂੰ ਨਸ਼ੇ ਦੀ ਹਾਲਤ ਵਿੱਚ ਸੀ, ਉਹਦਾ ਡੋਪ ਟੈਸਟ ਕਰਾ ਕੇ ਜੇ ਬਣਦੀ ਕਾਰਵਾਈ ਆਪਾਂ ਅਮਲ 'ਚ ਲਿਆਵਾਂਗੇ, FIR ਦਰਜ ਕਰਾਂਗੇ।
ਉਹ ਦੇਖਿਆ ਵੀ ਇਹ ਮਾਰਕੀਟ ਦੇ ਵਿੱਚ ਲੋਕ ਆਉਂਦੇ ਨੇ ਪਰਿਵਾਰਾਂ ਨੂੰ ਔਰ ਡਰਦੇ ਨੇ ਕਿਉਂਕਿ ਹੁੱਲੜਬਾਜ਼ ਵਗੈਰਾ ਆਉਂਦੇ ਨੇ, ਉਹ ਕਿਸ ਤਰ੍ਹਾਂ ਦੀ ਭਾਵਨਾ ਨੂੰ ਲੈ ਕੇ ਕੀ ਸੰਦੇਸ਼ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ?
ਬਿਲਕੁਲ ਜੀ, ਅੱਜ ਤੁਸੀਂ ਦੇਖੋਗੇ ਕਾਫੀ ਬੰਦੇ ਆਪਣੀ ਫੈਮਿਲੀਜ਼ ਨਾਲ ਆਏ ਹੈ। ਇਹ ਜਿਹੜੀ ਆਪਾਂ ਡਰਾਈਵ ਚਲਾਈ ਹੈ ਕਿ ਆਪਾਂ ਪੀਰੀਓਡਿਕਲੀ ਇੱਥੇ ਨਾਕਾਬੰਦੀ ਕਰ ਰਹੇ ਹਾਂ, ਉਹਨਾਂ ਕਰਕੇ ਤੁਸੀਂ ਦੇਖ ਰਹੇ ਹੋ ਦੇਰ ਰਾਤ ਵੀ ਲੋਕ ਆਪਣੀ ਫੈਮਿਲੀਜ਼ ਨਾਲ ਇੱਥੇ ਆ ਪਾ ਰਹੇ ਆ। ਤੇ ਮੇਰਾ ਇਹ ਸੰਦੇਸ਼ ਹੈ, ਆਪਾਂ ਇੱਕ ਨੋਡਲ ਅਫਸਰ ਵੀ ਲਾਇਆ ਮਟੌਰ ਥਾਣੇ 'ਚ, ਕਿਸੇ ਨੂੰ ਕੋਈ ਵੀ ਦਿੱਕਤ ਆਉਂਦੀ ਉਹਨੂੰ ਸਿੱਧਾ ਕਾਲ ਕਰਨ, ਕੋਈ ਵੀ ਕੰਪਲੇਂਟ ਆ ਆਪਾਂ ਉਹਨੂੰ ਇਮੀਡੀਏਟਲੀ ਉੱਥੇ ਰਿਐਕਟ ਕਰਕੇ ਉਹਦਾ ਹੱਲ ਕਰਾਂਗੇ।
ਜਿਵੇਂ ਦੂਜੇ ਹਰਿਆਣੇ ਤੋਂ ਜਾਂ Punjab ਤੋਂ ਜਿਹੜੇ ਆਣ ਕੇ ਹੁੱਲੜਬਾਜ਼ੀ ਕਰਦੇ ਨੇ, ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਕੀ ਚੇਤਾਵਨੀ ਹੈ ਮੋਹਾਲੀ ਪੁਲਿਸ ਵੱਲੋਂ?
ਮਾੜੇ ਅਨਸਰਾਂ ਖਿਲਾਫ ਇੱਕੋ ਚੇਤਾਵਨੀ ਹੈ, ਜਾਂ ਤਾਂ ਆਪਣਾ ਕਿੱਤਾ ਵਾਚ ਲਓ, ਨਹੀਂ ਤਾਂ ਜਿਵੇਂ ਅੱਜ ਪ੍ਰੀਵੈਂਟਿਵ ਐਕਸ਼ਨ ਵੀ ਲਿੱਤੇ ਗਏ, ਇਹਨਾਂ ਦੀ ਗੱਡੀਆਂ ਇੰਪਾਊਂਡ ਕੀਤੀਆਂ ਗਈਆਂ, ਇੱਕ ਤੇ ਪਰਚਾ ਵੀ ਹੋਇਆ ਤੇ ਇਹਦਾ ਅੰਤ ਜਿਹੜਾ ਇਹੀ ਚੀਜ਼ਾਂ ਨਾਲ ਹੈ।
ਠੀਕ ਹੈ, ਹੋਰ ਕੋਈ ਗੱਲ, ਕੋਈ ਨਿਊ ਇਅਰ ਨੂੰ ਲੈ ਕੇ ਕੋਈ ਅਪੀਲ?
ਬਿਲਕੁਲ ਜੀ, ਮੇਰੀ ਇੱਕੋ ਅਪੀਲ ਹੈ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਉਹ ਆਪਾਂ ਬਰਕਰਾਰ ਰੱਖੀਏ, ਆਪਣਾ ਇੰਜੋਏ ਵੀ ਕਰੋ ਬਟ ਕਾਨੂੰਨ ਦੀ ਹੱਦਾਂ 'ਚ।
ਸਰ, ਗੱਡੀਆਂ ਵਗੈਰਾ ਵੀ ਲੋਕ ਸਾਈਡ ਤੋਂ ਮਤਲਬ ਟੇਢੀਆਂ ਮੇਢੀਆਂ ਲਾ ਦਿੰਦੇ ਆ, ਉਹਨਾਂ ਨੂੰ ਵੀ ਕੋਈ ਨਿਰਦੇਸ਼ ਵਗੈਰਾ ਦਿੱਤੇ ਜਾ ਰਹੇ?
ਉਹਨਾਂ ਦਾ ਜੀ ਆਪਾਂ ਕਮਿਸ਼ਨਰ ਸਾਹਿਬ ਨਾਲ ਰਾਬਤਾ ਕਰਕੇ ਇੱਥੇ ਜਿਹੜੀ ਗੱਡੀਆਂ ਵਾਸਤੇ ਜਿਹੜੀ ਲਾਈਨਿੰਗ ਹੈ ਉਹ ਫਿਕਸ ਕਰਾਤੀ ਹੈ। ਹੁਣ ਜਿਹੜੀ ਵੀ ਲਾਈਨਿੰਗ ਤੋਂ ਬਾਹਰ ਗੱਡੀਆਂ ਹੋਣਗੀਆਂ ਉਹਦਾ ਆਪਾਂ ਚਲਾਨ ਕਰ ਸਕਦੇ।